ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾਖੇੜਾ, ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਦੇ ਘਰੋਂ ਵੀਡੀਓ ਬਣਾ ਰਹੇ ਆ ਦੱਸੋ, ਤੇ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਇਹ ਫਾਰਮ ਸਾਰਾ ਹੀ ਸੁੱਖ ਨਾਲ ਭਰਿਆ ਹੋਇਆ ਹੈ। ਅਲੱਗ-ਅਲੱਗ ਬਰੀਡ ਦੇ ਵਿੱਚ ਅਲੱਗ-ਅਲੱਗ ਨਸਲ ਦੀਆਂ ਇਹ ਗਾਵਾਂ ਵਿਕਰੀ ਵਾਸਤੇ ਮੌਜੂਦ ਹੈ। ਸੂਈ ਸਵਾਈ ਗਾਂ ਖਰੀਦਣੀ ਆ ਤਾਂ ਵੀ ਅੱਜ ਹੈਗੀਆਂ, ਗੱਭਣ ਖਰੀਦਣੀਆਂ ਤਾਂ ਵੀ ਹੈ। ਜੇ ਕਈ ਵਾਰਾਂ ਮਨ ਚ ਹੁੰਦਾ ਵੀ ਕੋਈ ਪਸ਼ੂ ਕੱਚਾ ਖਰੀਦ ਕੇ ਘਰੇ ਸਾਂਭਾਂਗੇ, ਟਰਾਂਜੀਸ਼ਨ ਫੀਡ ਵਗੈਰਾ ਆਪ ਪਾਉਣੀ ਹੈ, ਤਾਂ ਉਸ ਤਰ੍ਹਾਂ ਦੀਆਂ ਗਾਵਾਂ ਵੀ ਅੱਜ ਵਿਕਰੀ ਵਾਲੀਆਂ ਮੌਜੂਦ ਹੈ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਸ਼ੁਰੂ ਚ ਮੈਂ ਬੇਨਤੀ ਕਰ ਦਿੰਦਾ ਹੁੰਦਾ ਹਰੇਕ ਵੀਡੀਓ ਦੇ ਵੀ ਜਿਹੜਾ ਵੀ ਪਸ਼ੂ ਖਰੀਦਣਾ ਉਹ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਤੁਸੀਂ ਉਹਦੀ ਆ ਕੇ ਕਰਨੀ ਹੁੰਦੀ ਹੈ। ਸੋ ਬਾਕੀ ਬਾਈ ਵੱਲੋਂ ਵੀ ਸ਼ੁਰੂ 'ਚ ਹੀ ਇਹ ਬੇਨਤੀ ਹੁੰਦੀ ਹੈ। ਫੇਰ ਅੱਜ ਗੱਲਬਾਤ ਸ਼ੁਰੂ ਕਰਾਂਗੇ ਆਪਾਂ। ਨਸਲ ਪਹਿਲਾਂ ਦਿਖਾਵਾਂਗੇ ਜਰਸੀ, ਫੇਰ ਦਿਖਾਵਾਂਗੇ ਸਾਹੀਵਾਲ, ਤੇ ਉਸ ਤੋਂ ਬਾਅਦ ਚ ਅੱਗੇ ਸ਼ੁਰੂ ਹੋ ਜਾਂਗੇ ਆਪਾਂ HF ਜਾਂ ਰੈੱਡ ਐਂਡ ਵਾਈਟ, ਇਦਾਂ ਦੀਆਂ ਗਾਵਾਂ ਅੱਜ ਬਾਈ ਕੋਲ ਵਿਕਰੀ ਵਾਲੀਆਂ ਮੌਜੂਦ ਹੈ। ਆਓ ਸ਼ੁਰੂਆਤ ਕਰੀਏ ਇਸ ਬਹੁਤ ਸੋਹਣੀ ਜਰਸੀ ਵੱਛੀ ਤੋਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ ਬਾਈ, ਅੱਜ ਕਿੰਨੇ ਨਗ ਮੌਜੂਦ?
ਆਪਣੇ ਕੋਲੇ ਬਾਈ 28 ਤੋਂ 30 ਨਗ ਨੇ।
28 ਤੋਂ 30 ਹੈ।
ਹਾਂ ਬਾਈ।
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਆਪਾਂ ਜਰਸੀ ਤੋਂ ਕਰ ਲੈਂਦੇ ਹਾਂ।
ਮੇਨ ਗੱਲ ਬਾਈ ਜਗਜੀਤ, ਆਪਾਂ ਵੈਸੇ ਹਰੇਕ ਵੀਡੀਓ ਦੇ ਵਿੱਚ ਹੀ ਕਹਿ ਦਿੰਨੇ ਆ ਵੀ ਤਸੱਲੀ ਕਰਨਾ ਹਰੇਕ ਭਰਾ ਦਾ ਫਰਜ਼ ਆ, ਕਿਉਂਕਿ ਬਾਈ ਆਪਾਂ ਇਹ ਨਹੀਂ ਹੈਗਾ ਪਹਿਲਾਂ ਗਾਰੰਟੀ ਦੇ ਦਈਏ ਮਗਰੋਂ ਬੰਦਾ ਖਰਾ ਨਾ ਉਤਰੇ, ਉਹ ਚੀਜ਼ ਤੇ ਵਧੀਆ ਨਹੀਂ ਹੁੰਦੀ ਹਨਾ। ਸੂਈ ਗਾਂ ਲੈਣੀ ਆ, ਮੰਨ ਕੇ ਚੱਲੋ ਵੀ ਆਪਣੇ ਘਰੇ 2 ਟਾਈਮ ਚੋਲੋ, 4 ਟਾਈਮ ਚੋਲੋ, ਤਾਜੀ ਗਾਂ ਦੀ ਤਾਂ ਤੁਹਾਨੂੰ ਪਤਾ ਧਾਰਾਂ ਹੀ ਹੁੰਦੀਆਂ ਨੇ ਹਨਾ। ਦੂਜੇ ਬਾਕੀ ਬਾਈ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਨਾਲ ਜੇ ਆਪਾਂ 100 ਗਾਂ ਵੇਚਦੇ ਆ, 100 ਗਾਂ ਦੇ ਮਗਰ 5 ਵੀਰ ਹੋਣਗੇ ਜਿਨ੍ਹਾਂ ਨੇ ਕਦੇ ਥਣਾਂ ਨੂੰ ਹੱਥ ਨਹੀਂ। ਵੈਸੇ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਹਰੇਕ ਬੰਦਾ ਆਪਾਂ ਨੇ ਟਰਸਟ ਕਰਦਾ ਵੀ ਯਾਰ ਤੁਸੀਂ ਪਹਿਲਾਂ ਵੇਖ ਕੇ ਲਈਆਂ ਹੋਈਆਂ, ਪਰ ਵੀ ਆਪਦੀ ਤਸੱਲੀ ਕਰਨਾ ਹਰੇਕ ਭਰਾ ਦਾ ਫਰਜ਼।
ਸਹੀ ਹੈ।
ਕਿਉਂਕਿ ਬਾਈ ਆਪਾਂ 40 50 50 ਜਾਨਵਰ ਹਫਤੇ ਦੇ ਵੇਚਣੇ ਹੁੰਦੇ ਆ, ਵੀ ਗੇਟ ਦੇ ਅੰਦਰ ਜਿਹੜੀ ਮਰਜ਼ੀ ਤਸੱਲੀ ਕਰ ਲਓ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਸਹੀ ਹੈ। ਸਹੀ ਹੈ।
ਹਾਂ, ਬਹੁਤ ਚੰਗਾ ਬੱਚਾ ਬਾਈ, ਹਲੇ ਦਿਨ ਵੀ ਪਏ ਆ, ਖੀਰੀ ਆ ਬਾਈ।
ਸ਼ੁਰੂਆਤ ਜਰਸੀ ਤੋਂ ਕਰਦੇ ਹਾਂ ਬਾਈ। ਅੱਛਾ, ਦੰਦੋਂ ਖੀਰੀ ਹੈ।
ਆਪਾਂ ਚੈੱਕ ਵੀ ਕਰਾ ਦਾਂਗੇ, ਇਹ ਨਹੀਂ ਹੈਗਾ ਵੀ ਇਹਦੀ ਮਦਰ ਦਾ ਬੜਾ ਬਾਈ ਸੋਹਣਾ ਰਿਕਾਰਡ ਆ।
ਠੀਕ ਹੈ।
ਆਪ ਜਿਹੜਾ ਇਹਦਾ ਮਾਲਕਾਂ ਵੱਲੋਂ ਰਿਕਾਰਡ ਦਿੱਤਾ ਹੋਇਆ ਉਹ ਆਪਾਂ ਭਰਾਵਾਂ ਨੂੰ ਜ਼ਰੂਰ ਦੇ ਦਾਂਗੇ, ਬਾਈ ਦਾ ਨੰਬਰ ਵੀ ਦੇ ਦਾਂਗੇ, ਗੱਲ ਕਰ ਲਓ।
ਠੀਕ ਹੈ।
ਤੇ ਕਹਿਣ ਦਾ ਮਤਲਬ ਬਾਈ ਇਹਦੀ ਤਾਰੀਫ ਜਿੰਨੀ ਕਰ ਲਾ ਉਨੀ ਥੋੜੀ ਆ।
ਅੱਛਾ ਪ੍ਰਦੀਪ, ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਬਾਈ ਆਪਾਂ 1.25 ਲੱਖ ਰੁਪਏ ਰੱਖਿਆ ਇਹਦਾ।
ਠੀਕ ਹੈ।
ਤੇ ਬਾਕੀ ਮਾਣ ਤਾਣ ਹਰੇਕ ਭਰਾ ਦਾ ਹੋ ਜਾਂਦਾ, ਪਰ ਵੀ ਜਿਹੜੇ ਭਰਾ ਵੀ ਕਹਿੰਦੇ ਵੀ ਚੰਗੀ ਟੌਪਰ ਜਾਨਵਰ ਆਪਾਂ ਲੈਣਾ, ਉਹ ਚੀਜ਼ ਆ। ਬੜੇ ਸੋਹਣਾ ਬਾਈ ਕੱਟ ਵਾਲਾ ਅਡਰ ਇਹਦਾ। ਬਰੀਡ ਵਾਲੇ ਮਾਮਲੇ 'ਚ ਤਾਂ ਬਾਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦੇ ਵਿੱਚ ਕੋਈ ਵੀ ਕ੍ਰਾਸ ਪਣ। ਦੰਦ ਆਪਾਂ ਇਹਦੇ ਚੈੱਕ ਕਰਾ ਦਿੰਦੇ ਕਰਮ ਵਾਲੀ ਦੇ।
ਸਹੀ ਹੈ। ਠੀਕ ਹੈ। ਸੋ ਦੋਸਤੋ, ਦੰਦ ਤੁਹਾਨੂੰ ਦਿਖਾ ਦਿੰਨੇ ਆ। ਸੂਆ ਕਰਮ ਵਾਲੀ ਨੇ ਪਹਿਲਾ ਸੂਣਾ ਤੇ ਖੀਰੀ ਦੰਦੋਂ।
ਦੇਖੋ।
ਦੰਦ ਪਹਿਲਾਂ ਚੈੱਕ ਕਰ ਲਓ ਜੱਸੀ। ਹਾਂ, ਸਹੀ ਹੈ ਬਾਈ। ਸੋ ਕੋਈ ਦੰਦ ਨਹੀਂ ਸਿੱਟਿਆ।
ਦੁੱਧ ਦੰਦ ਬਾਈ, ਬੱਚਾ ਬਾਈ ਹਲੇ। ਇੱਕ ਗੱਲ ਹੋਰ ਆ ਬਾਈ, ਜਿੰਨੀ ਇਹਦੀ ਹਾਈਟ ਆ ਜਗਜੀਤ, ਇੰਨੀ ਨਾਰਮਲ ਵੈਸੇ ਆਮ ਜਰਸੀਆਂ ਦੀ ਹੁੰਦੀ ਆ।
ਹੂੰ ਹੂੰ ਹੂੰ
ਬੜੀ ਪਿਆਰੀ ਵੱਛੀ ਆ। ਜਿਹੜੇ ਵੀ ਭਰਾ ਨੇ ਜਿਵੇਂ ਸ਼ੌਂਕ, ਅਗਲਾ ਕਹਿੰਦਾ ਆਪਾਂ ਬਰੀਡ ਤੇ ਕੰਮ ਕਰਨ ਅੱਗੇ, ਅੱਗੋਂ ਲੈ ਕੇ ਪਿੱਛੇ ਤੱਕ ਅੱਡਰ ਬੜਾ ਬਣਾਊਗੀ।
ਹੂੰ
ਜ਼ਿਆਦਾ ਨਹੀਂ ਆਪਾਂ ਦੁੱਧ ਕਹਿੰਦੇ, 20 ਤੋਂ 22 ਕਿਲੋ ਦੁੱਧ ਬੜਾ ਹੱਸ ਕੇ ਆਰਾਮ ਨਾਲ ਪਾ ਦੇਣਾ।
ਠੀਕ ਹੈ। ਸੋ ਦੋਸਤੋ, ਇਹ ਪਹਿਲਣ ਜਰਸੀ, ਇਹਦੇ ਨਾਲ ਇੱਕ ਅੱਜ ਸਾਹੀਵਾਲ ਆ ਬਾਈ ਕੋਲ।
ਸਾਰੇ ਬਾਈ ਇਹ ਵੀ ਬੜੀ ਠੰਡੀ ਸ਼ਰੀਫ ਆ ਬਾਈ।
ਹੂੰ
17 ਕਿਲੋ 18 ਇਹਦਾ ਦੁੱਧ ਮਾਲਕਾਂ ਨੇ ਦੱਸਿਆ। ਤੋਰ ਬਾਈ।
ਦਿਨ ਕਿੰਨੇ ਲਊ ਪਰ ਰੇਟ ਇਹਦਾ?
ਦਿਨ ਬਾਈ ਹਫਤਾ ਲੈ ਜੂ। ਰੇਟ ਬਾਈ ਇਹਦਾ 1,45,000 ਰੁਪਏ।
ਦੋਸਤੋ, 1.45 ਦੀ ਸਾਹੀਵਾਲ ਨਸਲ ਦੀ ਗਾਂ।
ਵੈਸੇ ਆਪਾਂ ਬਾਈ ਸਾਹੀਵਾਲ ਤੁਹਾਨੂੰ ਪਤਾ ਆਪਾਂ ਲੈਂਦੇ ਨਹੀਂ ਹੁੰਦੇ।
ਹੂੰ
ਦੇਖੋ ਇਹਦੇ ਵਿੱਚ ਸਾਰੇ ਗੁਣ ਨੇ।
ਹੂੰ
ਵੈਸੇ ਸਾਹੀਵਾਲ ਦਾ ਅੱਡਰ ਇੰਨਾ ਅਟੈਚਮੈਂਟ ਹੁੰਦਾ ਨਹੀਂ, ਲਮਕਣ ਅੱਡਰ ਜ਼ਿਆਦਾ ਹੁੰਦਾ, ਇਹਦਾ ਫਿੱਟ ਅੱਡਰ ਆ ਬਾਈ।
ਹੂੰ ਸਹੀ ਹੈ। ਸੋ ਦੋਸਤੋ, ਬਾਕੀ ਫੇਰ ਉਹੀ ਹੈ ਬੇਨਤੀ ਵੀ ਜਿਹੜੇ ਪਸ਼ੂ ਤੁਸੀਂ ਖਰੀਦਣਾ, ਤਸੱਲੀ ਇੱਥੇ ਕਰ ਲਿਓ। ਬਾਈ ਵੱਲੋਂ ਇਹ ਪਾਸ ਹੋ ਕੇ ਆਈ ਵੀ ਹੈ, ਫਿਟਿੰਗ ਵਾਲਾ ਹਵਾਨਾ ਹੈ। ਇਹਨੂੰ ਫੇਰ ਮੋੜੀ ਰਕੇਸ਼ ਬਾਈ।
ਮੋੜੀ ਬੱਤਾ
ਸਾਹੀਵਾਲ ਘੱਟ ਆਉਂਦੀਆਂ, ਫੋਨ ਬਹੁਤ ਆਉਂਦੇ ਹੁੰਦੇ ਆ ਵੀ ਸਾਹੀਵਾਲ ਚਾਹੀਦੀ ਹੈ।
ਆਪਾਂ ਲੈਂਦੇ ਨਹੀਂ ਬਾਈ, ਫੋਨ ਬਹੁਤ ਭਰਾ ਕਰਦੇ ਨੇ ਵੀ ਸਾਹੀਵਾਲ ਲਿਆ ਦਿਓ, ਕਿਉਂਕਿ ਬਾਈ ਇਹ ਵੀ ਜਿਵੇਂ ਕਹਿੰਦਾ 20 ਮਗਰ ਦੋ ਤਿੰਨ ਹੀ ਵਧੀਆ ਹੁੰਦੀਆਂ।
ਸੋ ਸੀਲ ਘੱਟ ਨਿਕਲਦੀਆਂ, ਕਈ ਵਾਰ ਗਰਮ ਹੁੰਦੀਆਂ।
ਹਾਂ ਬਾਈ ਹਾਂ।
ਸੋ ਬਾਕੀ ਜਿਹਨੇ ਬਰੀਡ ਤੇ ਕੰਮ ਕੀਤਾ ਉਹਦੇ ਕੋਲ ਸਾਰੀ ਹੂੰ
ਬਾਕੀ ਬਾਈ ਇਹ ਘਰੋਂ ਆਈ ਆ, ਪਹਿਲਾਂ ਵੀ ਭਰਾਵਾਂ ਨੇ ਚੋਈ ਹੋਈ ਆ, ਬਹੁਤ ਸ਼ੌਂਕ ਨਾਲ ਰੱਖੀ ਹੋਈ ਸੀ, ਬੰਨੀ ਹੋਈ ਆਈ ਆ, ਕਿਸੇ ਚੀਜ਼ ਦੀ ਕੋਈ ਚੱਕਰ ਨਹੀਂ।
ਠੀਕ ਹੈ,
ਬਾਕੀ ਜਿਹੜਾ ਭਰਾ ਬਾਈ ਲਊ ਤਸੱਲੀ ਕਰਨਾ ਉਹਦਾ ਫਰਜ਼।
ਸਹੀ ਹੈ। ਰੈੱਡ ਐਂਡ ਵਾਈਟ ਬਾਈ।
ਬਾਈ ਖੀਰੀ ਆ ਬਾਈ, ਇਹਦੇ ਦੰਦ ਚੈੱਕ ਕਰਾ ਦੇ ਪਹਿਲਾਂ,
ਅੱਛਾ, ਦੰਦ ਦੰਦੋਂ ਖੀਰੀ ਦੋਸਤੋ, ਬਹੁਤ ਵੱਡੇ ਢਾਂਚੇ ਦੀ ਹੈ।
ਬਹੁਤ ਵੱਡੀ ਵੱਛੀ ਆ ਬਾਈ।
ਪਹਿਲਾਂ ਦੰਦ ਹੀ ਦੇਖ ਲੈਂਦੇ ਆਪਾਂ।
ਇਹ ਆਪਾਂ ਮੇਲੇ ਤੇ ਲਿਜਾਣੀ ਸੀ ਬਾਈ ਜਗਜੀਤ, ਬੰਦੇ ਦੀ ਕਮੀ ਹੋਣ ਕਾਰਨ ਤੇ ਕਟਿੰਗ ਵਾਲਾ ਇੱਕ ਭਰਾ ਨਹੀਂ ਮਿਲਿਆ, ਉਹਦੇ ਕਰਕੇ ਨਹੀਂ ਤੇ ਗੰਗਾ ਨਗਰ ਮੇਲੇ ਤੇ ਲੈ ਕੇ ਜਾਣੀ ਕਰਮ ਵਾਲੀ।
ਹੂੰ ਅੱਛਾ, ਸਹੀ ਹੈ।
ਇਹ ਖੜ ਜਾ ਪੁੱਤ,
ਦੋਸਤੋ, ਖੀਰੀ ਵੱਛੀ ਹੈ, ਦੰਦ ਇਹਦੇ ਦੇਖਦੇ ਆ ਆਪਾਂ।
ਦੇਖੋ ਬਾਈ ਜਮਾ ਦੁੱਧ ਦਾ ਬਹੁਤ ਬੋਡੀ ਵੇਟ ਆ ਬਾਈ ਕਰਮ ਵਾਲੀ ਦਾ।
ਸਹੀ ਹੈ, ਕੋਈ ਦੰਦ ਨਹੀਂ ਸਿੱਟਿਆ। ਸਹੀ ਹੈ, ਓਕੇ ਪ੍ਰਦੀਪ ਬਾਈ। ਦਿਨ ਕਿੰਨੇ ਲਊ ਪ੍ਰਦੀਪ?
2 ਤਰੀਕ ਨੂੰ ਦਿਨ ਪੂਰੇ ਬਾਈ, 40 ਕਿਲੋ ਦੁੱਧ ਬਾਈ ਜਗਜੀਤ।
2 ਨੂੰ। ਅੱਛਾ,
ਜਿਹੜਾ ਭਰਾ ਕਹਿੰਦਾ ਵੀ ਪਹਿਲਾਂ ਆਪਾਂ 40 ਕਿਲੋ ਵਾਲੀ ਲੈਣੀ ਆ, ਅਸਲ 40 ਕਿਲੋ ਦੁੱਧ ਦੇਣ ਵਾਲੀ ਵੱਛੀ।
ਹੂੰ ਅੱਛਾ, ਰੇਟ ਕੀ ਰੱਖਦੇ ਹੋ ਇਹਦਾ?
ਰੇਟ ਬਾਈ ਵੈਸੇ ਵੀ ਆਪਾਂ ਫੋਨ ਤੇ ਇਰਾਦਾ ਇਹਦਾ ਵੀ ਚਲੋ ਵੱਡੇ ਮੁੱਲ ਦੀ ਆ, ਕੋਈ ਵੀ ਭਰਾ ਲਊਗਾ ਕਰਨਾ ਆਪਾਂ ਕਰ ਵੀ ਦਿੰਦੇ ਆ, ਕੋਈ ਚੱਕਰ ਨਹੀਂ।
ਤੁਹਾਨੂੰ ਜਿਵੇਂ ਬੈਸਟ ਲੱਗਦਾ।
3,30,000 ਰੁਪਏ ਬਾਈ ਜੀ ਦੀ ਡਿਮਾਂਡ।
3.30 ਡਿਮਾਂਡ ਆ ਦੋਸਤੋ।
ਹਾਂਜੀ,
ਦੰਦੋਂ ਖੀਰੀ ਆ, ਫੁੱਲ ਬਾਡੀ weight ਹੈ, ਸੋਹਣਾ ਰੰਗ ਹੈ, ਸੋਹਣਾ ਹਵਾਨਾ ਬਾਈ। ਫੇਰ ਮੋੜ ਲਈ ਇੱਕ ਵਾਰ। ਅੱਜ ਕੁਛ ਇਦਾਂ ਦੇ ਜਾਨਵਰ ਆ ਬਾਈ ਕੋਲ, ਵਾਰ-ਵਾਰ ਤੋਰੀ ਚੱਲ ਗਏ ਨਾ ਤੇ ਮਨ ਖੁਸ਼ ਹੀ ਹੋਈ ਜਾਊਗਾ। ਸੋ
ਜਿਆਦਾ ਚੰਗਾ ਜਾਨਵਰ ਆ ਬਾਈ ਜਗਜੀਤ। ਦੇਖੋ ਆਪਾਂ ਵੀ ਫੁੱਲ ਕੀਮਤ ਭਰ ਕੇ ਇਹ ਵੱਛੀ ਲਈ ਆ, ਕਿਉਂਕਿ ਆਪਣੇ ਕੋਲੇ ਤੁਹਾਨੂੰ ਪਹਿਲਾਂ ਵੀ ਪਤਾ ਹੀ, ਆਪਣੇ ਕੋਲੇ ਹਰ ਤਰ੍ਹਾਂ ਦਾ ਰੇਟ ਹੁੰਦਾ, ਹਰ ਤਰ੍ਹਾਂ ਦਾ ਚੁਆਇਸ ਹਰੇਕ ਭਰਾ ਦੀ ਹੁੰਦੀ ਆ।
ਠੀਕ ਹੈ। ਹੂੰ
ਹਲੇ ਵੀ ਥੋੜੀ ਜਿਹੀ ਗਿੱਲੀ ਆ ਬਾਈ, ਤੇਰੇ ਆਉਂਦੀ ਨਵਾਉਂਦੇ ਸੀ ਨਾ।
ਹੂੰ ਬੰਦ ਹੀ ਬਾਈ।
ਤੇ 2 ਤਰੀਕ ਨੂੰ ਇਹਦੇ ਦਿਨ ਪੂਰੇ ਆ। ਸੀਮਨ ਰਿਕਾਰਡ ਬਾਈ ਜੀ ਦਾ ਫੁੱਲ ਵਟਾ ਫੁੱਲ।
ਠੀਕ ਹੈ, ਬੰਦ।
ਚੱਲ ਬੱਤਾ।
ਅੱਛਾ ਬਾਈ, ਇਦੋਂ ਅੱਗੇ ਵਾਈਟ।
ਜਿਹੜੀ ਇਹ ਬੱਚੀ ਆ ਬਾਈ ਜੀ, ਇਹਨੇ 27 ਕਿਲੋ ਦੁੱਧ ਦਿੱਤਾ ਹੈ ਪਲੂਣ ਦਾ, ਜਿਹੜਾ ਭਰਾਵਾਂ ਨੇ ਦੱਸਿਆ।
ਹੂੰ
ਹਲੇ 10 ਦਿਨਾਂ ਦੀ ਬਾਈ ਨਰਮ ਆ।
ਹੂੰ
ਰੇਟ ਇਹਦਾ ਆਪਾਂ ਰੱਖਿਆ ਬਾਈ ਜੀ 1,45,000 ਰੁਪਇਆ।
ਠੀਕ ਹੈ, 1.45 ਰੇਟ ਆ ਦੋਸਤੋ, 10 ਦਿਨ ਅਜੇ ਲੈਂਦੀ ਹੈ। ਵਾਈਟ ਰੰਗ ਦੇ ਵਿੱਚ ਹੈ।
ਬਹੁਤ ਸੋਹਣੀ ਬੱਚੀ ਆ ਬਾਈ, ਹਲੇ ਤਾਂ ਧਾਰਾਂ ਵੀ ਨਹੀਂ ਪਾਈਆਂ ਥਣਾਂ 'ਚ।
ਸਹੀ ਹੈ, ਹਜੇ ਤਾਂ 10 ਦਿਨ ਬਾਈ ਦੱਸਦਾ।
ਕੁਆਲਿਟੀ ਬਹੁਤ ਆ ਬਾਈ।
ਇਹਨੂੰ ਫੇਰ ਇੱਕ ਵਾਰ ਮੋੜ ਲਈ ਬਾਈ। ਸੋ ਇਹ ਦੋਸਤੋ ਕੁਛ ਕੁ ਨਗ ਦੂਰੇ ਦੂਰੇ ਤੋਰ ਕੇ ਦਿਖਾਉਣਾ ਤੁਹਾਨੂੰ, ਉਸ ਤੋਂ ਬਾਅਦ ਚ ਆਪਾਂ ਇੱਕ ਇੱਕ ਵਾਰ ਤੋਰਾਂਗੇ।
ਇਹ ਬਾਈ ਹੋਰ ਆ ਗੱਲ ਜਗਜੀਤ, ਜਿਹੜਾ ਵੀ ਭਰਾ ਨਾ ਚਲੋ ਦੂਰੋਂ ਭਰਾ ਹਰੇਕ ਟਰਸਟ ਨਾਲ ਹੀ ਆਉਂਦਾ। ਜਾਨਵਰ ਫੇਰ ਹੀ ਇੰਨੇ ਇੰਨੇ ਸੇਲ ਹੁੰਦਾ ਜੇ ਆਪਣੇ ਤੇ ਕਿਸੇ ਨੂੰ ਬਲੀਵ ਹੁੰਦਾ ਹਨਾ।
ਬਿਲਕੁਲ।
ਪਰ ਵੀ ਜਾਨਵਰ ਬਹੁਤ ਪਿਆਰਾ, ਨਵੇਂ ਭਰਾਵਾਂ ਨੇ ਦੇਖ ਫਾਰਮ ਬਹੁਤ ਖੋਲ੍ਹੇ ਆ, ਨਵੇਂ ਭਰਾ ਰੋਜ਼ ਰੂਟੀਨ ਚ ਆਉਂਦੇ ਵੀ ਆ ਬਹੁਤ, ਮਿਲ ਕੇ ਵੀ ਵਗ ਜਾਂਦੇ ਆ। ਪਰ ਜਾਨਵਰ ਸਾਰੇ ਤਰ੍ਹਾਂ ਦੇ ਆਪਣੇ ਕੋਲੇ ਹੈਗੇ ਆ। ਇਹਨੇ ਬਾਈ ਜੀ 28 ਕਿਲੋ ਦੁੱਧ ਦਿੱਤਾ ਹੋਇਆ, ਸਵੈਲਿੰਗ ਪਾਉਣੀ ਇਹਨੇ ਅੱਡਰ ਤੇ ਚਾਲੂ ਆ। ਤੇ ਰੇਟ ਇਹਦਾ ਬਾਈ ਜੀ 1.25 ਲੱਖ ਰੁਪਏ।
1.25 ਲੱਖ ਰੇਟ।
ਹੱਥੀ ਚਵਾਈ ਵਾਲਾ ਥਣ ਵੀ ਆ ਬਾਈ। ਤੇ ਸਵੈਲਿੰਗ ਇਹਨੇ ਚਾਲੂ ਕਰਤੀ, ਥੋੜੇ ਦਿਨਾਂ ਦੇ ਵਿੱਚ ਹੀ ਮੰਨ ਕੇ ਤਿਆਰ ਹੋ ਜੂਗੀ।
ਠੀਕ ਹੈ, ਬੰਦ।
ਹਾਂ, 10 ਦਿਨ, 10 ਦਿਨਾਂ ਦੇ ਵਿੱਚ ਵਿੱਚ ਸੂ।
ਠੀਕ ਹੈ, ਓਕੇ। ਇਹ ਤੋਂ ਅੱਗੇ ਬਾਈ ਜਿਹੜੀ?
ਪਹਿਲਾ ਸੂਆ ਬਾਈ ਜਗਜੀਤ।
ਅੱਛਾ, ਕਿੰਨੇ ਕੁ ਦਿਨ ਲਊਗੀ?
ਦਿਨ ਬਾਈ 10 ਦਿਨ ਲੈ ਜੂਗੀ, ਹਫਤਾ 10 ਦਿਨ। ਥੋੜੀ ਜਿਹੀ ਗਿੱਲੀ ਆ ਵੱਛੀ, ਕਈ ਵਾਰ ਕਲਰ ਕਿਸੇ ਭਰਾ ਨੂੰ ਉਹ ਲੱਗੇ ਹਨਾ।
ਅੱਛਾ, ਰੇਟ ਕੀ ਰਹੂਗਾ ਪ੍ਰਦੀਪ?
ਰੇਟ ਬਾਈ 1,45,000 ਰੁਪਏ ਦੀ ਇਹ ਵੱਛੀ ਆਪਾਂ ਦੇ ਦਾਂਗੇ।
ਘੁਮਾ ਲਈ ਬਾਈ, 1.45 ਦੀ ਦੋਸਤੋ ਹਜੇ ਦਿਨ ਲੈਂਦੀ ਹੈ ਸੂਣ ਚ, 10 ਦਿਨ ਇਹ ਵੀ ਲਊ। ਇਹ ਹਜੇ ਬਿਲਕੁਲ ਗਿੱਲਾ ਇਹਦਾ ਜਿਹੜੀ ਲੂਈ ਹੈ ਗਿੱਲੀ ਹੈ, ਕਿਉਂਕਿ ਨਵਾ ਕੇ ਹੀ ਹਟਿਆ ਸੀਗਾ ਬਾਈ, ਉਦੋਂ ਨੂੰ ਫਿਰ ਵੀਡੀਓ ਸ਼ੁਰੂ ਕਰ ਲਈ।
ਲੈ ਜਾ ਲੰਬੀ।
ਇਸ ਤੋਂ ਅੱਗੇ ਇੱਕ ਹੋਰ ਬਹੁਤ ਸੋਹਣੇ ਥਣਾਂ ਦੀ ਗਾਂ ਤੋਰਾਂਗੇ।
ਦੂਜਾ ਸੂਆ ਸੂਣਾ ਬਾਈ ਜਗਜੀਤ। ਪਹਿਲਾਂ ਇਹਨੇ 28 ਕਿਲੋ ਦੁੱਧ ਦੱਸਿਆ ਭਰਾ ਨੇ ਵੀ ਆਪਾਂ ਚੋਇਆ।
ਠੀਕ ਹੈ।
ਬੜੇ ਬਰੀਕ ਢਾਂਚੇ ਦੀ ਵੱਛੀ ਆ ਬਾਈ, ਇਹ ਵੀ ਭੋਰਾ ਕੁ ਗਿੱਲੀ ਆ। ਅੱਡਰ ਜਿੰਨਾ ਬਣਾਉਣਾ ਬਾਈ ਇਹਨੇ ਪੂਰਾ ਟੌਪ ਹੀ ਬਣਾਉਣਾ। ਰੇਟ ਬਾਈ ਇਹਦਾ ਆਪਾਂ ਰੱਖਿਆ 1,35,000।
1.35 ਰੇਟ ਦੋਸਤੋ, ਕੱਟ ਵਾਲਾ ਹਵਾਨਾ, ਹਵਾਨਾ ਫਿਟਿੰਗ ਵਾਲਾ, ਲੰਮ ਘੁਮਾਣੀਗਾ।
ਹਾਂ ਬਾਈ। ਥੋੜੀਆਂ ਗਿੱਲੀਆਂ ਨੇ ਬਾਈ, ਤਿਆਰ ਵੀ ਇੰਨੀ ਕੁ ਬਾਈ ਜਗਜੀਤ। ਜਿੰਨੇ ਵੀ ਜਾਨਵਰ ਦਿਖਾਵਾਂਗੇ ਬਾਈ, ਹਰੇਕ ਭਰਾ ਦੀ ਪਸੰਦ ਦੇ ਜਾਨਵਰ ਦਿਖਾਵਾਂਗੇ ਵੀ।
ਇਸ ਤੋਂ ਅੱਗੇ ਬਾਈ?
ਜਿਹੜੀ ਇਹ ਵੱਛੀ ਹੈ ਬਾਈ, ਇਹਦਾ 27 ਕਿਲੋ ਦੁੱਧ ਦੱਸਿਆ ਭਰਾ ਨੇ ਆਪਾਂ ਨੂੰ। ਤੇ ਇਹ ਵੱਛੀ ਦੇ ਵੀ ਹਲੇ ਹਫਤਾ 10 ਦਿਨ ਪਏ ਨੇ। 30 ਪਲੱਸ ਦੁੱਧ ਬਾਈ ਇਹਨੇ ਦੇ ਦੇਣਾ ਕਰਮਾਂ ਵਾਲੀ ਨੇ। ਤੇ ਰੇਟ ਇਹਦਾ ਜਿਹੜਾ ਬਾਈ ਲੈਣ ਦੇਣ ਵਾਲਾ 1,30,000 ਰੁਪਏ ਬਾਈ।
ਮੋੜ ਲੈ।
ਬਾਕੀ ਹੋਰ ਨਾ ਬਾਈ, ਜਦੋਂ ਕੋਈ ਭਰਾ ਦੂਰੋਂ ਚੱਲ ਕੇ ਆਉਂਦਾ ਹਨਾ, ਸੌਦਾ ਮੌਕੇ ਤੇ ਹੋ ਜਾਂਦਾ ਹੁੰਦਾ।
ਸਹੀ ਹੈ।
ਇਹ ਵੀ ਬਹੁਤ ਬਰੀਕ ਵੱਛੀ ਹੈ ਬਾਈ ਜਗਜੀਤ।
ਲਿਆ ਬਾਈ ਪ੍ਰਦੀਪ ਬਾਈ ਇਸ।
ਇਹਦਾ ਬਾਈ ਆਪਾਂ ਨੂੰ 35 ਕਿਲੋ ਦੁੱਧ ਦੱਸਿਆ ਭਰਾ ਨੇ, ਜਿੱਥੋਂ ਆਪਾਂ ਲਈ ਆ ਬਾਈ ਤੋਂ ਫਾਰਮ ਤੋਂ। ਤੇ ਸਵੈਲਿੰਗ ਇਹਨੇ ਵੀ ਪਾਉਣੀ ਚਾਲੂ ਕਰ ਰੱਖੀ ਆ ਤੇ ਹਫਤੇ ਦੇ ਵਿੱਚ ਵਿੱਚ ਹੀ ਇਹਨੇ ਕਰਮਾਂ ਵਾਲੀ ਨੇ ਤਿਆਰ ਹੋ ਜਾਣਾ।
ਠੀਕ ਹੈ ਬਾਈ, ਮੋੜ ਲਈ ਵਾਪਸ।
ਮੋੜ ਲਾ ਬਾਈ।
ਪ੍ਰਦੀਪ, ਰੇਟ ਕੀ ਰਹੂ?
ਰੇਟ ਇਹਦਾ 1.5 ਲੱਖ ਰੁਪਏ ਰੱਖਿਆ ਬਾਈ ਆਪਾਂ ਡਿਮਾਂਡ।
ਡਿਮਾਂਡ ਦੋਸਤੋ 1.5 ਲੱਖ ਰੁਪਇਆ।
ਹਾਂਜੀ।
ਬਾਕੀ ਪਾਸ ਕੋਲੋਂ ਆ ਕੇ ਕਰ ਲਿਓ। ਇਸ ਤੋਂ ਅੱਗੇ ਬਾਈ?
ਇਹ ਪਹਿਲਾ ਸੂਆ ਬਾਈ ਜਗਜੀਤ। ਚਾਰ ਦੰਦ ਆ, ਫੁੱਲ ਬਟਾ ਫੁੱਲ ਹਾਈਟ ਆ। ਤੇ ਲੈਣ ਦੇਣ ਵਾਲਾ ਰੇਟ 1,30,000 ਰੁਪਏ ਬਾਈ ਜੀ। 15 ਤੋਂ 20 ਦਿਨ ਇਹਦੇ ਕਨਫਰਮ ਬਾਕੀ ਆ। ਕੋਈ ਭਰਾ ਲਏਗਾ, ਚਲੋ ਸੋਹਣੀ ਤਿਆਰ ਹੋ ਜਾਣਾ ਵੱਛੀ ਨੇ। ਵੱਡੀ ਬੁੱਢੀ ਬਹੁਤ ਆ। ਬਸ ਬੇਟੇ ਬਸ।
ਸੋ ਦੋਸਤੋ ਪਹਿਲਣ ਵੈੜ ਆ।
ਤਿਆਰ ਵੀ ਬਹੁਤ ਸੋਹਣੀ ਹੋਊ ਬਾਈ।
ਇਸ ਤੋਂ ਅੱਗੇ ਬਾਈ?
ਜਿਹੜੀ ਇਹ ਵਹਿੜ ਆ ਜਗਜੀਤ ਬਾਈ, ਤੀਜਾ ਸੂਆ ਸੂਣੀ ਆ। ਤੇ ਦੁੱਧ ਭਰਾ ਨੇ ਦੱਸਿਆ ਵੀ ਆਪਾਂ ਨੂੰ ਵੀ 35 ਕਿਲੋ ਤੱਕ ਅਸੀਂ ਇਹਦਾ ਦੁੱਧ ਚੋਇਆਗਾ ਪਿਛਲੇ ਸੂਏ।
ਠੀਕ ਹੈ।
ਤੇ ਹਲੇ ਹਫਤਾ 10 ਦਿਨ ਇਹਨੇ ਲੈ ਜਾਣੇ ਆ। ਇਹਦਾ ਰੇਟ ਰੱਖਿਆ ਬਾਈ 1,30,000 ਰੁਪਇਆ।
ਘੁਮਾ ਲਈਂ ਜੱਸੀ ਬਾਈ।
ਕਿਉਂਕਿ ਬਾਈ ਸਾਰੇ ਤਰ੍ਹਾਂ ਦੇ ਜਾਨਵਰ ਆ, ਹਰ ਤਰ੍ਹਾਂ ਦਾ ਰੇਟ ਆ, ਜਿੱਦਾਂ ਵੀ ਕਿਸੇ ਭਰਾ ਨੂੰ ਜਿੱਦਾਂ ਦੇ ਜਾਨਵਰ ਦੀ ਜ਼ਰੂਰਤ ਹੋਊ, ਹਨਾ।
ਸਹੀ ਹੈ।
ਕਿਉਂਕਿ ਬਾਈ ਵੀਡੀਓ ਆਈਡੀਆ ਹੁੰਦਾ ਵੀ ਜਾਨਵਰ ਨਵੇਂ ਪਹੁੰਚ ਗਏ, ਹਨਾ।
ਸਹੀ ਹੈ।
ਵੈਸੇ ਰੂਟੀਨ 'ਚ ਹੁਣ ਮੌਸਮ ਖੁੱਲ ਗਿਆ, ਹੁਣ ਜਾਨਵਰ ਵਧੀ ਜਾਣੇ ਨੇ, ਘਟਣੇ ਨਹੀਂ।
ਇਹਦੀ ਕੀ ਡਿਟੇਲ ਆ?
ਇਹਨੇ ਬਾਈ 36 ਕਿਲੋ ਦੁੱਧ ਦਿੱਤਾ ਹੋਇਆ ਪਹਿਲੇ ਸੂਏ ਦਾ।
ਅੱਛਾ।
6 ਦੰਦ, ਦੂਜਾ ਸੂਆ। ਹਲੇ ਸਵੈਲਿੰਗ ਤੇ ਬਿਲਕੁਲ ਵੀ ਨਹੀਂ ਅੱਡਰ ਤੇ ਬਾਈ।
ਠੀਕ ਹੈ, ਦਿਨ ਕਿੰਨੇ ਕੁ ਲਊਗੀ ਪ੍ਰਦੀਪ?
ਦਿਨ ਬਾਈ ਹਫਤਾ ਦਾ ਕਨਫਰਮ ਹੀ ਲੈ ਜਾਣਾ, ਹੋ ਸਕਦਾ 10 ਦਿਨ ਲੈ ਜੇ।
ਰੇਟ ਇਹਦਾ ਕੀ ਰਹੂ?
ਰੇਟ ਬਾਈ 2,10,000 ਦੀ ਵੱਛੀ ਦੇਵਾਂਗੇ।
ਦੋਸਤੋ, ਇਹ ਵੱਖਰਾ ਹੀ ਢਾਂਚਾ ਵੈੜ ਦਾ, ਉੱਤੋਂ ਦੇਖੋ ਗਰਦਨ ਤੋਂ, ਮੱਥੇ ਤੋਂ ਸ਼ੁਰੂ ਹੋ ਜਾਓ ਕੰਗਰੋੜ ਤੱਕ ਪੂਛ ਤੱਕ ਸਿੱਧੀ ਜਮਾ, ਬਹੁਤ ਹੀ ਸਿੱਧੀ।
ਬਾਹਲੀ ਸਿੱਧੀ ਆ ਬਾਈ, ਖੜਾਈ ਇੱਕ ਮਿੰਟ ਇੱਥੇ ਲੰਬੀ। ਇੱਥੋਂ ਐ ਮੰਨ ਲਓ ਬਾਈ, ਇੱਥੋਂ ਲੈ ਕੇ ਸਿਰ ਤੋਂ ਲੈ ਕੇ ਪਿੱਛੇ ਤੱਕ ਚਾਹੇ ਫੱਟੀ ਮਾਰ ਲਾ, ਉੱਪਰਲਾ ਜਿਹੜਾ ਇੱਧਰਲੇ ਹੱਡ ਨੇ ਬਾਈ, ਪਰਲੇ ਹੱਡ ਤੱਕ ਜੇ ਹੱਥ ਪਾਵਾਂਗੇ ਫੇਰ ਪਤਾ ਲੱਗੂ।
ਹਾਂ, ਸਾਰੀ ਸਿੱਧੀ ਸਿੱਧੀ, ਸਹੀ ਹੈ, ਜਮਾਂ ਹੀ ਸਿੱਧੀ ਦੋਸਤੋ।
ਥਣਾਂ ਦਾ ਗੈਪ ਹੈ, ਇੱਧਰਲੇ ਥਣ ਨੂੰ ਦੂਜਾ ਥਣ ਦਿਸਦਾ ਨਹੀਂ, ਅੱਗੋਂ ਅੱਡਰ ਪਿੱਛੇ ਤੇ 40 ਕਿਲੋ ਦੁੱਧ ਦੇ ਦੇਣਾ ਬਾਈ ਇਹਨੇ ਖਰਾ।
ਸਹੀ। ਦੋਸਤੋ, ਥਣਾਂ 'ਚ ਬਿੱਥੀ ਨੋਟ ਕਰਿਓ, ਮੇਰੇ ਖਿਆਲ 'ਚ 10 ਇੰਚ ਤੋਂ ਜ਼ਿਆਦੇ ਅਗਲਾ ਪਿਛਲਾ ਥਣ ਬਿੱਥੀ ਤੇ ਹੋਊਗਾ, ਤੇ ਹਜੇ ਹਵਾਨਾ ਕਰਮ ਵਾਲੀ ਨੇ ਭਰਨਾ ਹੈ।
ਬਹੁਤ ਗੈਪ ਆ ਬਾਈ।
ਵੱਖਰਾ ਹੀ ਨਗ, ਬਹੁਤ ਸੋਹਣੀ ਵੈੜ।
ਚੱਲ ਪੁੱਤ ਚੱਲ ਕਰ।
2,10,000 ਰੇਟ ਹੈ, ਕੋਲੋਂ ਆ ਕੇ ਦੇਖ ਲਿਓ ਜਿਹਨੂੰ ਜਚੇ। ਇਸ ਤੋਂ ਅੱਗੇ।
ਜਿਹੜੀ ਜਰਸੀ ਆ ਬਾਈ ਲਈ ਆਪਾਂ ਫਾਰਮ ਚੋਂ ਆ ਭਰਾ ਤੋਂ, HF ਚੋਂ ਦੱਸਿਆ ਵੀਰ ਨੇ ਕੱਢਿਆ, ਦੋ ਲਈਆਂ ਉਹਨਾਂ ਬਾਈਆਂ ਤੋਂ, ਇੱਕ ਬਲੈਕ ਕਲਰ ਚ। ਤੇ ਬਾਈ ਇਹਦਾ 26 ਕਿਲੋ ਦੁੱਧ ਦੱਸਿਆ ਆਪਾਂ ਨੂੰ, ਤੇ ਲੈਣ ਦੇਣ ਵਾਲਾ ਰੇਟ 1,15,000 ਰੁਪਏ ਬਾਈ।
ਠੀਕ ਹੈ, ਘੁਮਾ ਲਈਂ ਬਾਈ। 1.15 ਦੋਸਤੋ ਰੇਟ ਹੈ, ਦਿਨ ਹਜੇ ਲੈਂਦੀ ਹੈ।
ਚੱਲ ਬੇਟੇ ਚੱਲ ਚੱਲ।
ਸੋ ਇਸ ਤੋਂ ਬਾਅਦ ਚ ਇੱਕ ਹੋਰ ਵਾਈਟ ਰੰਗ ਦੇ ਵਿੱਚ, ਵਾਈਟ ਬਲੈਕ।
ਇਹ ਸੂਈ ਸਵਾਈ ਹੈ ਜਗਜੀਤ ਬਾਈ, ਚੌਥਾ ਦਿਨ ਆ ਅੱਜ ਸੂਈ ਨੂੰ, ਆਪਣੇ ਕੋਲੇ ਅੱਜ ਹੀ ਆਈ ਆ।
ਠੀਕ ਹੈ।
ਤੇ ਪਿੱਛੇ ਨੇ ਮੇਲ ਨੂੰ ਜਨਮ ਦਿੱਤਾ ਬਾਈ। ਪਹਿਲੇ ਸੂਏ ਦਾ ਦੁੱਧ ਬਾਈ ਨੇ ਦੱਸਿਆ ਵੀ ਅਸੀਂ 28 ਤੋਂ 30 ਕਿਲੋ ਦੁੱਧ ਇਹਦਾ ਚੋਇਆਗਾ।
ਠੀਕ ਹੈ।
ਵੈਸੇ 30 ਕਿਲੋ ਦੁੱਧ ਤੱਕ ਇਹਨੇ ਕਰਮ ਵਾਲੀ ਨੇ ਨਾਰਮਲ ਦੇ ਦੇਣਾ। ਇਹਦਾ ਬਾਈ ਲੈਣ ਦੇਣ ਵਾਲਾ ਰੇਟ 1,35,000 ਰੁਪਏ। ਬਹੁਤ ਪਿਆਰੀ ਵਹਿੜ ਆ ਬਾਈ, ਅੱਡਰ ਆਰਡਰ ਦੀ ਕੁਆਲਿਟੀ ਤੋਂ ਲਾ ਕੇ ਪਿੱਛੇ ਤੱਕ ਬਹੁਤ ਵਧੀਆ ਵੱਛੀ ਆ।
ਬੰਦ। ਜਿਹੜੀ ਹੁਣ
ਪਹਿਲਾ ਸੂਆ ਬਾਈ ਜਗਜੀਤ, ਇਹਦੇ ਮਗਰ ਵੱਛੀ ਇਹਨਾਂ ਨੇ ਅੰਦਰ ਕਰ ਰੱਖ ਰੱਖੀ ਆ, 20 ਕਿਲੋ ਬੋਲੇ ਤੋਂ ਸਟਾਰਟ ਹੋਈ ਆ। ਵੱਛੀ ਇਹਦੇ ਮਗਰ ਇਦਾਂ ਦੀ, ਜੇ ਕੋਈ ਭਰਾ ਛੱਡਣੀ ਚਾਹੁੰਦਾ 25,000 ਰੁਪਏ ਦੀ ਆਪਾਂ ਅੱਜ ਰੱਖ ਲਾਂਗੇ।
ਰੇਟ ਕੀ ਰਹੂਗਾ ਬਾਈ?
ਰੇਟ ਬਾਈ ਲੈਣ ਦੇਣ ਵਾਲਾ ਰੇਟ 1.35।
1.35 ਰੇਟ ਆ ਦੋਸਤੋ, ਤੇ ਵੱਛੀ ਬਾਈ ਕਹਿੰਦਾ ਵੀ ਮੈਂ 25,000 ਦੀ ਰੱਖ ਲੂੰ, ਐਡੀ ਕੁ ਸੋਹਣੀ ਇਹਨੇ ਦਿੱਤੀ ਹੈ, ਤੇ 1.10 ਦੀ ਮਿਲ ਜੂ ਫਿਰ ਤੁਹਾਨੂੰ।
ਬਾਹਲੀ ਟੌਪਰ ਵੱਛੀ ਆ ਬਾਈ, ਅੱਡਰ ਦੀ ਕੁਆਲਿਟੀ ਦੇਖ ਬਾਈ, ਜਿਹੜਾ ਮਰਜ਼ੀ ਭਰਾ ਲੈ ਜੇ, 30 ਕਿਲੋ ਦੁੱਧ ਇਹਨੇ ਹੱਸ ਕੇ ਪਾ ਦੇਣਾ ਬਾਈ। ਥੋੜਾ ਨੇੜਿਓਂ ਦਿਖਾਈ ਤੂੰ, ਅੱਡਰ ਦੇਖ, ਜਮਾਂ ਹੀ ਕੰਪੈਕਟ ਅੱਡਰ ਆ ਨਾਲ ਹੀ।
ਬਿਲਕੁਲ ਦਿਸਦਾ ਹੈ।
20 ਕਿਲੋ ਬੋਲੇ ਤੋਂ ਸਟਾਰਟ ਹੋਈ ਆ, ਅੱਜ ਤੀਜਾ ਦਿਨ ਸੂਈ ਨੂੰ ਆ ਬਾਈ।
ਹਜੇ ਤਾਂ ਭਲੂਣ ਵੀ ਦੋਸਤੋ ਹਵਾਨੇ ਦੇ ਉੱਤੇ ਹੈਗੀ ਹੈ, ਹਵਾਨਾ ਦੇਖੋ ਬਈ। ਪ੍ਰਦੀਪ ਬਾਈ, ਕੀ ਡਿਟੇਲ ਹੈ ਵੈੜ?
ਪਹਿਲਾ ਸੂਆ ਬਾਈ, ਦੋ ਦੰਦ, ਸਵੇਰੇ ਸੂਈ ਆ, ਟੌਪ ਦੀ ਵੱਛੀ ਦਿੱਤੀ ਇਹਨੇ ਬਿਲਕੁਲ ਮਗਰ।
ਕੀ ਇਹਦਾ ਰੇਟ ਰਹਿਣਾ?
1,55,000 ਦੀ ਵੱਛੀ ਦੇ ਦਾਂਗੇ ਬਾਈ।
ਠੀਕ ਹੈ।
30 ਕਿਲੋ ਦੁੱਧ ਜਮਾ ਕਰਮ ਵਾਲੀ ਨਾਰਮਲ ਪਾ ਦੂ, 4 ਕਿਲੋ ਬੋਲੀ ਚੋਈ ਹੋਈ ਹੈ ਇਹਦੀ, ਜੇਰ ਵਗੈਰਾ ਬਿਲਕੁਲ ਡਨ ਆ, ਵੱਛੀ ਇਹਦੇ ਮਗਰ ਪੂਰੀ ਬ੍ਰਾਂਡਡ।
ਠੀਕ ਹੈ।
ਹਾਂ, ਇਸ ਤੋਂ ਅੱਗੇ ਜਿਹੜੀ ਹੁਣ ਗਾਂ
ਇਹ ਤਾਜੀ ਸੂਈ ਆ ਬਾਈ, ਮੇਲ ਨੂੰ ਜਨਮ ਦਿੱਤਾ।
ਠੀਕ ਹੈ।
ਤੇ ਦੁੱਧ ਇਹ ਵੀ ਕਰਮ ਵਾਲੀ 25 ਤੋਂ 30 ਕਿਲੋ ਦੁੱਧ ਹੱਸ ਕੇ ਪਾ ਦੂਗੀ। ਤੇ ਇਹਦਾ ਰੇਟ ਰੱਖਿਆ ਬਾਈ 1.25 ਲੱਖ।
1.25 ਲੱਖ।
ਬਰੀਡ ਬਹੁਤ ਆ ਬਾਈ।
ਜੇਰ ਤੇ ਇਹਦੀ ਹਜੇ ਪੈਣ ਠੀਕ।
ਪੈਣੀ ਆ ਬਾਈ। ਇਹਦਾ ਵੀ ਅੱਡਰ ਬਿਲਕੁਲ ਕੰਪੈਕਟ ਆ ਬਾਈ।
ਲਿਆ ਬਾਈ।
ਇਹ ਵੀ ਫੇਸ ਕੁਆਲਿਟੀ ਤੋਂ ਲਾ ਕੇ ਪਿੱਛੇ ਤੱਕ ਜਿੰਨੀ ਹੈਗੀ ਆ ਸਾਰੀ ਓਰੀਜਨਲ ਆ।
ਇਸ ਤੋਂ ਬਾਅਦ ਚ ਬਲੈਕ ਰੰਗ ਦੇ ਵਿੱਚ।
ਇਹ ਵੀ ਵਹਿੜ ਬਈ ਬਹੁਤ ਪਿਆਰੀ ਆ। ਦੁੱਧ ਜਿਹੜਾ ਮਰਜ਼ੀ ਭਰਾ ਲੈ ਜੇ, ਕਿਉਂਕਿ ਅੱਗੇ ਜਿੱਦਾਂ ਦਾ ਮੌਸਮ ਆਊ ਬਹੁਤ ਭਰਾਵਾਂ ਨੇ ਇਦਾਂ ਦੀ ਖਰੀਦ ਰੱਖਣੀ ਆ। ਦੁੱਧ 25 ਕਿਲੋ ਬਾਈ ਬੜਾ ਹੱਸ ਕੇ ਪਾ ਦੇਣਾ ਕਰਮ ਵਾਲੀ ਨੇ। ਜੇਰ ਵਗੈਰਾ ਡਨ ਇਹਦੀ ਵੀ ਬਿਲਕੁਲ ਬਾਈ। ਭਲਾਂ ਥੋੜੀਆਂ ਜਿਹੀਆਂ ਥੱਲੇ ਤੁੰਨੀ ਦੇ ਵੀ ਹੈਗੀਆਂ, ਲੇਵੇ ਤੇ ਵੀ ਹੈਗੀਆਂ ਨੇ।
ਠੀਕ ਹੈ, ਰੇਟ ਕੀ ਰਹੂ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਜਮਾ ਵਾਜਬ ਰੱਖਿਆ ਆਪਾਂ 1,17,000 ਰੁਪਏ ਬਾਈ।
1,17,000।
ਬਹੁਤ ਪਿਆਰੀ ਵਹਿੜ ਆ ਬਾਈ।
ਠੀਕ ਹੈ। ਸੋ ਇਧਰਲੇ ਪਾਸਿਓਂ ਲਾਸਟ ਉੱਤੇ ਇੱਕ ਹੋਰ ਗਾਂ ਤੋਰਦੇ ਆ। ਪ੍ਰਦੀਪ ਬਾਈ, ਕੀ ਡਿਟੇਲ ਹੈ?
ਇਹ ਗੱਭਣ ਆ ਬਾਈ ਜਗਜੀਤ ਹਲੇ।
ਅੱਛਾ।
ਵੱਛੀ ਸੈਕਸਡ ਸੀਮਨ ਭਰਾ ਨੇ ਦੱਸਿਆ, ਦੇਖੋ ਵੱਛਾ ਵੱਛੀ ਉਹ ਮੁਕੱਦਰ ਕੀ ਆ, ਜੋ ਬਾਈ ਨੇ ਡਿਟੇਲ ਦਿੱਤੀ ਆ। 32 ਕਿਲੋ ਦੁੱਧ ਦੱਸਿਆ ਪਹਿਲਣ ਦਾ। ਤਿਆਰੀ ਦੇ ਉੱਤੇ ਅੱਜ ਸੂਪੇ ਕੱਲ ਸੂਪੇ ਬਾਈ।
ਠੀਕ ਹੈ।
ਅੱਡਰ ਦੀ ਜੱਸੀ ਰੋਕੀ, ਅੱਡਰ ਦੀ ਕੁਆਲਿਟੀ ਬੜੀ ਬਾਈ ਲਾਜਵਾਬ ਆ। ਉਨੀ ਜਿੱਦਾਂ ਆਪਾਂ ਹੱਥ ਕਰ ਦਿੰਦੇ ਆ ਉਨੀ ਅੱਗੇ ਉਨੀ ਪਿੱਛੇ।
ਕੀ ਰੇਟ ਰਹੂ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਰੇਟ ਹੀ ਰੱਖਾਂਗੇ ਆਪਾਂ 1,47,000 ਰੁਪਏ ਬਾਈ।
147 ਦੋਸਤੋ ਇਹਦਾ ਰੇਟ।
ਬਹੁਤ ਪਿਆਰੀ ਵਹਿੜ ਆ ਬਾਈ।
ਠੀਕ ਹੈ।
ਜਿੱਦਾਂ ਵੀ ਭਰਾ
ਇਸ ਸਾਈਡ ਤੇ ਕੱਚੀਆਂ ਗਾਵਾਂ ਖੜੀਆਂ ਦੀ ਡਿਟੇਲ ਦੇ ਦੀ।
ਖੜੀਆਂ ਦੀ ਦੇ ਦਾਂਗੇ ਬਾਈ ਡਿਟੇਲ ਆਪਾਂ। ਤੇ ਇਹ ਵਹਿੜ ਆ ਬਾਈ ਜਗਜੀਤ 10 ਦਿਨਾਂ ਦੀ ਨਰਮ ਆ। ਦੁੱਧ 28 ਤੋਂ 30 ਕਿਲੋ ਭਰਾ ਨੇ ਆਪਾਂ ਨੂੰ ਦੱਸਿਆ ਵੀ ਇਹਦਾ ਦਿੱਤਾ ਹੋਇਆਗਾ। ਤੇ ਇਹ ਵਹਿੜ ਬਾਈ ਆਪਾਂ ਦੇ ਦਾਂਗੇ 1,45,000 ਦੀ।
ਠੀਕ ਹੈ। ਇਹਦੇ ਨਾਲ ਬਲੈਕ ਰੰਗ।
ਜਿਹੜੀ ਇਹਦੇ ਨਾਲ ਵੱਛੀ ਹੈ ਬਾਈ, ਇਹਨੇ ਵੀ ਮੰਨ ਕੇ 30 ਕਿਲੋ ਦੁੱਧ ਬੜਾ ਸੋਹਣਾ ਦੁੱਧ ਦਿੱਤਾ, ਕੁਆਲਿਟੀ ਕੁਆਲਿਟੀ ਬਹੁਤ ਆ ਵੈੜ ਦੇ ਵਿੱਚ। ਇਹ ਦੇ ਦਾਂਗੇ ਬਾਈ ਆਪਾਂ ਡੇਢ ਦੀ।
ਠੀਕ ਹੈ, ਇਹਦੇ ਨਾਲ
ਇਹ ਪਹਿਲਾ ਸੂਆ ਆ ਗਈ ਬਾਈ ਦੋਂਦੀ ਵੱਛੀ।
ਠੀਕ ਹੈ।
ਇਹਦਾ ਲੈਣ ਦੇਣ ਵਾਲਾ ਰੇਟ ਬਾਈ ਜਗਜੀਤ 1,47,000 ਰੁਪਿਆ। ਦੁੱਧ 30 ਕਿਲੋ ਬੜਾ ਆਰਾਮਦਾਰੀ ਜੀ ਨਾਲ ਹੀ ਦੇ ਦੇਣਾ। ਹਲੇ ਭਲਾ ਮੰਨ ਕੇ ਚਾਲੂ ਕੀਤੀਆਂ ਨੇ।
ਠੀਕ ਹੈ।
ਜਿਹੜੀ ਇਹ ਵਹਿੜ ਆ ਬਾਈ ਆਪਾਂ ਧਨੌਲੇ ਫਾਰਮ ਚੋਂ ਲਈ ਆ। ਕਿਸੇ ਵੀ ਭਰਾ ਨੂੰ ਡਿਟੇਲ ਹੋਵੇ, 50 ਕਿਲੋ ਦੁੱਧ ਬਾਈ ਕਹਿੰਦਾ ਵੀ ਸਾਡੇ ਕੋਲੇ ਜਮਾ ਹੱਸ ਕੇ ਦਿੱਤਾ ਹੋਇਆ। ਇਹਨੇ ਵੈੜ ਨੇ।
ਦਿਨ ਕਿੰਨੇ?
20 ਦਿਨ ਪਿਆ ਬਾਈ।
ਠੀਕ ਹੈ।
ਤੇ ਰੇਟ ਇਹਦਾ ਆਪਾਂ ਰੱਖਿਆ 1,90,000 ਰੁਪਏ ਬਾਈ।
ਚਲ ਤੋਰ ਦੇ ਜੇ ਖੋਲ ਲਈ ਤਾਂ ਕੋਈ ਗੱਲ।
1,90,000 ਰੁਪਏ ਰੇਟ ਰੱਖਿਆ ਇਹਦਾ ਆਪਾਂ।
ਠੀਕ।
ਕਿਸੇ ਭਰਾ ਨੇ ਡਿਟੇਲ ਲੈਣੀ ਆ ਸੀਮਨ ਦੀ, ਆਪਣੇ ਧਨੌਲੇ ਫਾਰਮ ਚੋਂ ਹੀ ਲਈ ਆ, ਅਗਲਾ ਸਾਰੀ ਜਾਣਕਾਰੀ ਲੈ ਸਕਦਾ।
ਓਕੇ, ਲੈ ਆ ਬਾਈ ਵਾਪਸ। ਸੋ ਦੋਸਤੋ ਇਹ ਹਜੇ ਕੱਚੀ ਹੈ, ਕੱਚੇ ਪਸ਼ੂ ਮੈਂ ਇਸ ਕਰਕੇ ਨਹੀਂ ਤੋਰੇ ਸੀ ਵੀ
ਤੇ ਇਹ ਵਹਿੜ ਆ ਬਾਈ, ਇਹਦੇ ਵੀ 15 ਤੋਂ 20 ਦਿਨ ਹਲੇ ਬਾਕੀ ਆ। 35 ਕਿਲੋ ਦੁੱਧ ਦੱਸਿਆ ਆਪਾਂ ਨੂੰ ਬਾਈ ਨੇ ਵੀ ਚੋਇਆ ਹੋਇਆਗਾ।
ਠੀਕ ਹੈ।
ਇਹ ਵੀ ਥੋੜੀ ਗਿੱਲੀ ਆ ਹਲੇ।
ਰੇਟ ਇਹਦਾ?
ਇਹ ਰੇਟ ਬਾਈ ਦੇ ਦਾਂਗੇ 1.5 ਲੱਖ ਰੁਪਏ ਦੀ ਵਹਿੜ।
ਇਹਦੇ ਨਾਲ ਜਿਹੜੀ ਇਹ?
ਇਹ ਬਾਈ ਉਹ ਜਿਹੜੀ ਆਪਾਂ ਪਹਿਲਾਂ ਜਰਸੀ ਦੀ ਗੱਲ ਕਰਦੇ ਸੀ, ਉਹਨਾਂ ਦੇ ਉੱਥੋਂ ਹੀ ਲਈ ਆ ਬਾਈਆਂ ਤੋਂ। ਤੇ ਇਹ ਵੀ HF ਚੋਂ ਜਰਸੀ ਕੱਢੀ ਹੋਈ ਆ। ਦੁੱਧ 25 ਕਿਲੋ ਬਾਈ ਦੱਸਦੇ, ਕਹਿੰਦਾ ਵੀ ਚੋਇਆ ਹੈ। ਤੋਰੀਂ ਮਾੜੀ ਇਹਨੂੰ ਯਾਰ।
ਰੇਟ ਕੀ?
ਤੇ ਰੇਟ ਬਾਈ ਆਪਾਂ ਲੈਣ ਦੇਣ ਵਾਲਾ 97,000 ਰੁਪਏ ਦੀ ਇਹ ਵਹਿੜ ਆਪਾਂ ਦੇ ਦਾਂਗੇ।
97।
ਬਹੁਤ ਪਿਆਰੀ ਵਹਿੜ ਆ, ਕਿਸੇ ਭਰਾ ਨੇ ਮੰਨੇ 25 ਕਿਲੋ ਵਾਲੀ ਲੈਣੀ ਆ। ਕੁਆਲਿਟੀ ਬਹੁਤ ਆ ਬਾਈ, ਫੇਸ ਕੁਆਲਿਟੀ ਤੋਂ ਲਾ ਕੇ ਪਿੱਛੇ ਤੱਕ।
ਦੇਖੋ।
ਬਣੂ ਬਹੁਤ ਸੋਹਣੀ।
ਸੋ ਇਹ ਮਿਲੂਗੀ 97,000 ਦੀ। ਠੀਕ ਹੈ ਬਾਈ।
ਟੋਟਲ ਸਾਰੇ ਰੇਟ ਨੇ ਬਾਈ, ਸਟਾਰਟ ਹੋ ਕੇ 1 ਤੋਂ ਲੈ ਕੇ A to Z ਤੱਕ।
ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਅਲੱਗ-ਅਲੱਗ ਕਿਸਮ ਦੀਆਂ ਗਾਵਾਂ ਬਾਈ ਪ੍ਰਦੀਪ ਕੋਲ ਸੀ ਵਿਕਰੀ ਵਾਲੀਆਂ। ਨਗ 30 ਆ ਦੋਸਤੋ, ਕੁਛ ਕੈਮਰੇ ਸਾਹਮਣੇ ਕਰਤੇ ਆ, ਪੰਜ ਚਾਰ ਨਗ ਹੋਰ ਵੀ ਅੰਦਰ ਬੈਠੇ ਆ। ਤੁਸੀਂ ਵਿਜ਼ਿਟ ਕਰੋਗੇ ਤੇ ਆ ਕੇ ਦੇਖ ਲਓਗੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।